ਬਟਾਲਾ 'ਚ ਪੰਜਾਬ ਸਰਕਾਰ ਨੇ ਦਿੱਤਾ ਵੱਡਾ ਤੋਹਫ਼ਾ, 11 ਕਰੋੜ ਦੀ ਲਾਗਤ ਨਾਲ ਬਣੇਗੀ ਸਕੂਲ ਆਫ ਐਮੀਨੈਂਸ ਦੀ ਨਵੀਂ ਬਿਲਡਿੰਗ। MLA Batala Sharry Kalsi ਨੇ ਰੱਖਿਆ ਨੀਂਹ ਪੱਥਰ। ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਨੂੰ ਲੈ ਕੇ ਕਿਹਾ ਕਿ ਇਸ ਵਾਰ ਆਮ ਆਦਮੀ ਪਾਰਟੀ ਸ਼ਾਨ ਨਾਲ ਜਿੱਤੇਗੀ ਚੋਣ। ਪੰਜਾਬ ਸਰਕਾਰ ਨੇ ਬਟਾਲਾ ਵਾਸੀਆਂ ਨੂੰ ਵੱਡਾ ਤੋਹਫ਼ਾ ਦਿੰਦੇ ਹੋਏ 11 ਕਰੋੜ ਦੀ ਲਾਗਤ ਨਾਲ ਧਰਮਪੁਰਾ ਕਲੋਨੀ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਕੂਲ ਆਫ ਐਮੀਨੈਂਸ ਦੀ ਨਵੀਂ ਇਮਾਰਤ ਬਣਾਉਣ ਜਾ ਰਹੀ ਹੈ, ਜਿਸ ਦਾ ਨੀਂਹ ਪੱਥਰ MLA Batala Sharry Kalsi ਵੱਲੋਂ ਰੱਖਿਆ ਗਿਆ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਬਟਾਲਾ ਅਤੇ ਆਸ-ਪਾਸ ਇਲਾਕੇ ਦੇ ਬੱਚਿਆਂ ਨੂੰ ਸਿੱਖਿਆ ਵਿੱਚ ਨਵੀਆਂ ਸਹੂਲਤਾਂ ਮਿਲਣਗੀਆਂ। ਇਸ ਮੌਕੇ ਉਹਨਾਂ ਨੇ ਸਕੂਲ ਲਈ ਨਵੀਂ ਦੂਜੀ ਬੱਸ ਨੂੰ ਵੀ ਹਰੀ ਝੰਡੀ ਦਿਖਾਈ। ਉਹਨਾਂ ਨੇ ਇਸ ਮੌਕੇ ਕਿਹਾ ਕਿ ਬਟਾਲਾ ਹਲਕੇ ਵਾਸਤੇ ਆਉਣ ਵਾਲੇ ਸਮੇਂ ਵਿੱਚ ਕਰੋੜਾਂ ਦੇ ਵਿਕਾਸ ਕਾਰਜ ਲਿਆਂਦੇ ਜਾ ਰਹੇ ਹਨ ਅਤੇ ਉਹਨਾਂ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਕਿਹਾ ਕਿ ਉਹ ਵਿਕਾਸ ਕਾਰਜਾਂ ਨੂੰ ਲੈ ਕੇ ਹੁਣ ਕਿਉਂ ਨਹੀਂ ਕੁਝ ਬੋਲਦੇ। ਇਸ ਮੌਕੇ ਉਹਨਾਂ ਨੇ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਨੂੰ ਲੈ ਕੇ ਕਿਹਾ ਕਿ ਅਕਤੂਬਰ ਸਤੰਬਰ ਮਹੀਨੇ ਹੋਣ ਜਾ ਰਹੀਆਂ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਸ਼ਾਨਦਾਰ ਪ੍ਰਦਰਸ਼ਨ ਕਰੇਗੀ ਅਤੇ ਵੱਡੀ ਲੀਡ ਨਾਲ ਚੋਣ ਜਿੱਤੇਗੀ। ਸਕੂਲ ਦੇ ਪ੍ਰਿੰਸੀਪਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਕੂਲ ਆਫ ਐਮੀਨੈਂਸ ਸ਼ੁਰੂ ਹੋਣ ਦੇ ਨਾਲ ਸਕੂਲ ਦੀ ਪੜ੍ਹਾਈ ਦਾ ਮਿਆਰ ਉੱਚਾ ਹੋਵੇਗਾ ਤੇ ਵਿਦਿਆਰਥੀਆਂ ਨੂੰ ਹੋਰ ਵੀ ਸਹੂਲਤਾਂ ਮਿਲਣਗੀਆਂ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਸਿੱਖਿਆ ਨੂੰ ਲੈ ਕੇ ਹਰ ਇੱਕ ਸਹੂਲਤ ਵਧੀਆ ਤਰੀਕੇ ਨਾਲ ਮੁਹੱਈਆ ਕਰਵਾਈ ਜਾ ਰਹੀ ਹੈ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਜਿਹੜਾ ਇਹ ਸਕੂਲ, ਇਹਨੂੰ ਸਕੂਲ ਆਫ ਐਮੀਨੈਂਸ ਬਣਾਉਣ ਲੱਗਿਆ, ਜਾਂ ਤੇ ਪ੍ਰਿੰਸੀਪਲ ਜੀ ਨੂੰ ਪਤਾ ਤੇ ਜਾਂ ਮੈਨੂੰ ਪਤਾ ਵੀ ਇਹ ਆਪਾਂ ਕਨਸੈਪਟ ਜਿਹੜਾ ਇਹਨੂੰ ਕਿਸ ਤਰ੍ਹਾਂ ਗੇਨ ਕੀਤਾ। 11 ਕਰੋੜ ਦੀ ਲਾਗਤ ਦੇ ਨਾਲ ਇਹ ਸਕੂਲ ਅੱਗੇ ਨਾਲੋਂ ਹੋਰ ਤਕਨੀਕੀਆਂ ਵਧਾ ਕੇ, ਇਹਨੂੰ ਵਧੀਆ ਇੱਕ ਰੂਪ ਦੇ ਕੇ, ਬੱਚਿਆਂ ਵਾਸਤੇ, ਉਹਨਾਂ ਦੇ ਫਿਊਚਰ ਵਾਸਤੇ ਇਹ ਜਿਹੜਾ ਸਕੂਲ ਆਫ ਐਮੀਨੈਂਸ ਬਣ ਰਿਹਾ, ਮੈਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਔਰ ਮੈਂ ਇਹ ਵੀ ਕਹੂੰਗਾ ਵੀ ਜਿੰਨਾ ਕੁ ਫਾਇਦਾ ਲੈ ਸਕਦੇ ਹੋ, ਆਓ। ਪ੍ਰਿੰਸੀਪਲ ਸਾਹਿਬ ਵੀ ਮਿਹਨਤ ਕਰਨ ਵਾਲੇ ਨੇ, ਸਾਡੀ ਸਾਰੀ ਟੀਮ ਮਿਹਨਤ ਕਰਨ ਵਾਲੀ ਹੈ, ਕੰਮ ਕਰਨ ਵਾਲੇ ਨੇ, ਇਹ ਕੰਮਾਂ ਨਾਲ ਜਵਾਬ ਦੇਣ ਵਾਲੇ ਨੇ। ਤੇ ਨਾਲ ਦੀ ਨਾਲ ਮੈਂ ਵਿਰੋਧੀਆਂ ਨੂੰ ਵੀ ਕਹੂੰਗਾ ਵੀ ਹੁਣ ਚੰਗੇ ਕੰਮਾਂ ਦੀ ਵੀ ਤਾਰੀਫ ਕਰ ਲਿਓ, ਅਸੀਂ ਵੀ ਵੇਖ ਲਈਏ ਵੀ ਕਿੰਨਾ ਕੁ ਤੁਸੀਂ ਵਧੀਆ ਬੋਲਦੇ ਹੋ।
ਕਿੰਨੀ ਲਾਗਤ ਨਾਲ ਬਣਨਾ, ਕਿੰਨੇ ਚਿਰ 'ਚ ਕੰਪਲੀਟ ਹੋ ਜਾਏਗਾ?
ਇਹ ਨੀਅਰ ਅਬਾਊਟ ਕਿੰਨਾ ਕੁ ਚਿਰ? 9 ਮਹੀਨੇ। 9 ਮਹੀਨਿਆਂ ਦੇ ਵਿੱਚ ਵਿੱਚ ਕਵਰ ਕਰਾਂਗੇ।
ਸਹੂਲਤਾਂ ਮੈਡਮ, ਇਹ ਇੱਕ ਮੈਂ ਇਹ ਕਹਿ ਸਕਦਾ ਵੀ ਆਪਾਂ ਜਿਹੜੀ ਸਕੂਲਾਂ ਦੀ ਦਿਸ਼ਾ ਜੋ ਅੱਜ ਤੱਕ ਨਹੀਂ ਬੱਚਿਆਂ ਨੂੰ ਮੈਂ ਕਹਿ ਸਕਦਾ ਵੀ ਮਾਹੌਲ ਮਿਲਿਆ, ਜਿਸ ਤਰ੍ਹਾਂ ਕਹਿ ਦਈਏ ਵੀ ਆਧੁਨਿਕ ਤਕਨੀਕਾਂ ਹਰ ਪੱਖੋਂ ਇਹ ਸਕੂਲ ਜਿਹੜਾ ਬਟਾਲੇ ਦਾ ਫਸਟ ਰੱਖਾਂਗੇ।
ਅੱਗੇ ਹੋਰ ਕੀ ਕੁਝ ਲੈ ਕੇ ਆ ਰਹੇ ਹੋ ਬਟਾਲੇ ਦੇ ਵਾਸਤੇ?
ਇਹਦੇ ਵਿੱਚ ਬਟਾਲੇ ਵਾਸਤੇ ਬਸ ਹੁਣ ਚੱਲ ਸੋ ਚੱਲ ਵੇਖੀ ਜਾਇਓ, ਹਾਲੇ ਤੇ ਕੰਮ ਹੁਣ ਅਸਲ 'ਚ ਸ਼ੁਰੂ ਕਰਨਾ, ਠੀਕ ਹੈ ਜੀ। ਅੱਗੇ ਤੇ ਉਹ ਕੀ ਕਹਿੰਦੇ ਹੁੰਦੇ, ਜਿਸ ਤਰ੍ਹਾਂ ਸੈਂਪਲ ਹੀ ਦਿੱਤੇ ਨੇ, ਹੁਣ ਅੱਗੇ ਨਾਲੋਂ ਹੋਰ ਰਫ਼ਤਾਰ ਨਾਲ ਵਧੀਆ ਨਾਲ ਖੁੱਲ੍ਹਾ।
ਡੇਰਾ ਬਾਬਾ ਨਾਨਕ ਦੀ ਬਾਈ ਇਲੈਕਸ਼ਨ ਦਾ ਤੁਹਾਨੂੰ ਇੰਚਾਰਜ ਲਾ ਦਿੱਤਾ ਗਿਆ, ਕਦੋਂ ਤੱਕ ਕੋਡ ਲੱਗ ਸਕਦਾ, ਕਦੋਂ ਤੱਕ ਇਲੈਕਸ਼ਨ ਆ ਸਕਦਾ?
ਥੋੜ੍ਹਾ ਟਾਈਮ ਹੈਗਾ ਜੀ ਹਾਲੇ। ਬਾਕੀ ਇਹ ਆ ਵੀ ਬੜਾ ਵਧੀਆ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਸਾਥ ਦਿੱਤਾ ਸਾਡਾ, ਤੇ ਮੈਨੂੰ ਆਸ ਆ ਵੀ ਇਸ ਵਾਰ ਜਿਹੜਾ ਬਹੁਤ ਵਧੀਆ ਕਰਕੇ ਵਿਖਾ ਲੈਣਗੇ।
ਤੁਸੀਂ ਮੀਟਿੰਗਾਂ ਵੀ ਕਰਕੇ ਆਏ ਹੋ ਤੇ ਕਿਸ ਤਰੀਕੇ ਦਾ ਰਿਸਪੌਂਸ ਰਿਹਾ ਲੋਕਾਂ ਦਾ?
ਬਹੁਤ ਵਧੀਆ ਰਿਸਪੌਂਸ ਹੈ ਜੀ। ਲੋਕ ਚਾਹੁੰਦੇ ਨੇ ਕਿਉਂਕਿ ਲੰਮੇ ਸਮੇਂ ਤੋਂ ਇੱਕੋ ਪਰਿਵਾਰ ਦੇ ਵਿੱਚ ਹੀ ਸਿਆਸਤ ਰਹੀ ਆ ਉੱਥੇ, ਪਰ ਲੋਕ ਚਾਹੁੰਦੇ ਨੇ ਵੀ ਚੇਂਜ ਕਰਨਾ ਚਾਹੁੰਦੇ।
ਜੇ ਇਹ ਦੇਖਿਆ ਜਾਵੇ ਤਾਂ ਬਾਈ ਇਲੈਕਸ਼ਨ ਆਉਣ ਵਾਲੀ ਹੈ, ਸੀਐਮ ਸਾਹਿਬ ਦੀ ਕੋਈ ਵਿਜ਼ਿਟ ਆ ਰਹੀ ਹੈ?
ਨਹੀਂ, ਆਉਣਗੇ ਜੀ, ਜ਼ਰੂਰ ਆਉਣਗੇ। ਚਾਰ ਹਲਕਿਆਂ ਦੇ ਵਿੱਚ ਬਾਈ ਇਲੈਕਸ਼ਨਾਂ ਹੋਣੀਆਂ ਨੇ ਔਰ ਸੀਐਮ ਸਾਹਿਬ ਨੈਚੁਰਲੀ ਆਉਣਗੇ ਜੀ।
ਕੀ ਲੱਗਦਾ ਸਤੰਬਰ ਅਕਤੂਬਰ ਚ ਆ ਸਕਦੀ ਇਲੈਕਸ਼ਨ?
ਸ਼ਾਇਦ ਸਤੰਬਰ ਅਕਤੂਬਰ ਦੇ ਵਿੱਚ ਹੋ ਸਕਦਾ, ਠੀਕ ਹੈ, ਹਾਂ।
ਕੀ ਨਾਮ ਹੈ ਜੀ?
ਮੈਂ ਬਲਵਿੰਦਰ ਕੌਰ, ਪ੍ਰਿੰਸੀਪਲ ਐਸਓਈ ਬਟਾਲਾ।
ਅੱਜ ਜਿਹੜੀ 11 ਕਰੋੜ ਦੀ ਲਾਗਤ ਦੇ ਨਾਲ ਨੀਂਹ ਪੱਥਰ ਰੱਖੇ ਜਾ ਰਹੇ ਨੇ, ਇਹ 'ਚ ਕੀ ਕੀ ਸਹੂਲਤਾਂ ਵਿਦਿਆਰਥੀਆਂ ਨੂੰ ਮਿਲਣਗੀਆਂ?
ਸਰ, ਸਭ ਤੋਂ ਪਹਿਲੇ ਤੇ ਮੈਂ ਅੱਜ ਆਪਣੇ ਬਹੁਤ ਹੀ ਸਤਿਕਾਰਤ MLA ਸਾਹਿਬ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗੀ ਕਿ ਸਾਡੇ ਇਸ ਧਰਮਪੁਰਾ ਸਕੂਲ ਦੇ ਵਿੱਚ ਲੜਕੀਆਂ ਦੇ ਸਕੂਲ ਨੂੰ ਐਸਓਈ ਦਾ ਜੋ ਰੁਤਬਾ ਦਿਵਾਇਆ, ਬਹੁਤ ਬਹੁਤ ਧੰਨਵਾਦ ਹੈ ਸਰ। ਇਸ ਸਕੂਲ ਦੇ ਵਿੱਚ ਜੇ ਫੈਸਿਲਿਟੀਜ਼ ਦੀ ਗੱਲ ਕਰੋਗੇ ਤਾਂ ਜਿਸ ਤਰ੍ਹਾਂ ਪਹਿਲੇ ਸਮੇਂ ਦੇ ਵਿੱਚ ਸੀ ਕਿ ਸਰਕਾਰੀ ਸਕੂਲਾਂ 'ਚੋਂ ਬੱਚੇ ਕੰਪੀਟੀਸ਼ਨ ਐਗਜ਼ਾਮਸ ਜਿਹੜੇ ਨਹੀਂ ਕਰ ਪਾਉਂਦੇ ਸੀਗੇ, ਜਿਸ ਤਰ੍ਹਾਂ ਨੀਟ ਹੋ ਗਿਆ, ਜੇਈ ਹੋ ਗਿਆ ਜਾਂ ਕਲੈਟ ਹੋ ਗਿਆ। ਸੋ ਇਹ ਸਾਡੇ ਪ੍ਰੋਜੈਕਟ ਦੇ ਵਿੱਚ ਇਹੋ ਜਿਹੇ ਬੱਚਿਆਂ ਨੂੰ ਹੁਣ ਤੋਂ ਹੀ ਜਿਹੜੀ ਹੈ ਉਹ ਐਜੂਕੇਸ਼ਨ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਕੋਲੇ ਗਰੁੱਪ ਬਣੇ ਹੋਏ ਆ। ਬੱਚਿਆਂ ਨੂੰ ਬਹੁਤ ਹੀ ਆਲਾਸ਼ਾਨ ਯੂਨੀਫਾਰਮ ਜਿਹੜੀ ਹੈ ਫ੍ਰੀ ਆਫ ਕਾਸਟ ਦਿੱਤੀ ਜਾ ਰਹੀ ਹੈ। ਨਾਲ ਦੀ ਨਾਲ ਬੱਚਿਆਂ ਨੂੰ ਬੱਸ ਫੈਸਿਲਿਟੀ ਵੀ ਦਿੱਤੀ ਜਾ ਰਹੀ ਹੈ। ਆਲਰੇਡੀ ਸਰ ਨੇ ਲਾਸਟ ਈਅਰ ਸਾਡੇ ਕੋਲੇ ਇਹ ਕਲਾਸਿਸ ਸ਼ੁਰੂ ਹੋਈਆਂ ਸੀ। ਪਹਿਲੀ ਬੱਸ ਅਸੀਂ ਲਾਸਟ ਈਅਰ ਸਰ ਤੋਂ ਇਨਾਗੂਰੇਟ ਕਰਵਾਈ ਸੀ, ਅੱਜ ਅਸੀਂ ਦੂਸਰੀ ਬੱਸ ਵੀ ਇਨਾਗੂਰੇਟ ਕਰਵਾਉਣ ਜਾ ਰਹੇ ਹਾਂ। ਤੇ ਮੈਂ ਆਸ ਕਰਦੀ ਹਾਂ ਕਿ ਇਹ ਸਕੂਲ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਦਿਆਂ ਹੋਇਆਂ not only ਬਟਾਲੇ ਦਾ ਨਾਮ ਜਦਕਿ ਸਾਰੇ ਪੰਜਾਬ ਦਾ ਨਾਮ ਰੌਸ਼ਨ ਕਰੇਗਾ ਕਿ ਐਸਓਈ ਦੇ ਵਿੱਚ ਮਿਲਣ ਵਾਲੀਆਂ ਜੋ ਸਹੂਲਤਾਂ ਨੇ ਵਾਕਿਆ ਹੀ ਬਾਕਮਾਲ ਸਹੂਲਤਾਂ ਨੇ।